ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। Parmjeet Sidhu ਦੀ ਕਿਚਨ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਵੀਵਰਸ, ਅੱਜ ਆਪਾਂ ਬਣਾਵਾਂਗੇ ਅੰਮ੍ਰਿਤਸਰੀ ਛੋਲੇ। ਅੰਮ੍ਰਿਤਸਰੀ ਛੋਲੇ ਜਿਹੜੇ ਬਣਾਉਣੇ ਬਹੁਤ ਆਸਾਨ ਹੈ। ਇਹਦੇ ਵਾਸਤੇ ਮੈਂ ਰਾਤ ਨੂੰ ਛੋਲੇ ਭਿਉਂਤੇ ਸੀਗੇ, ਤਾਂ ਹੁਣ ਵਿੱਚ 2 ਹਰੀਆਂ ਇਲਾਇਚੀਆਂ, ਅੱਗੋਂ ਥੋੜ੍ਹਾ ਜਿਹਾ ਮੂੰਹ ਖੋਲ੍ਹ ਕੇ ਤੇ ਥੋੜ੍ਹੇ ਜਿਹੇ 1 ਚਮਚ ਆਪਾਂ ਪਾ ਦਾਂਗੇ ਆਮਲੇ, ਸੁੱਕੇ ਆਮਲੇ ਨੂੰ ਪਾ ਦਾਂਗੇ। ਭਾਵੇਂ ਤਾਂ ਇਹ ਆਪਾਂ ਪਹਿਲਾਂ ਰਾਤ ਨੂੰ ਭਿਉਣ ਵੇਲੇ ਹੀ ਪਾ ਦਈਏ, ਤਾਂ ਭਾਵੇਂ ਆਪਾਂ ਇਸ ਤਰ੍ਹਾਂ ਉਬਾਲਣ ਵੇਲੇ ਪਾ ਦਈਏ। ਤਾਂ ਇਹਨੂੰ ਮੈਂ ਇਹ ਫਿਲਟਰ ਦੇ ਵਿੱਚ ਪਾ ਕੇ ਤੇ ਵਿੱਚ ਰੱਖ ਦਾਂਗੇ ਆਪਾਂ। ਇਹ ਫਿਲਟਰ ਦਾ ਮੈਂ, ਜੇ ਤੁਹਾਨੂੰ ਇਸ ਤਰ੍ਹਾਂ ਦੀ ਚੀਜ਼ ਵਧੀਆ ਲੱਗਦੀ ਹੈ ਤਾਂ ਇਹਦਾ ਮੈਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਜ਼ਰੂਰ ਦੇ ਦੇਵਾਂਗੀ। ਕੁੱਕਰ ਨੂੰ ਗੈਸ 'ਤੇ ਰੱਖ ਕੇ ਹੁਣ ਆਪਾਂ ਇਹਦੀਆਂ 4 ਵਿਸਲਾਂ ਆਉਣ ਤੱਕ ਇਹਨੂੰ ਛੋਲਿਆਂ ਨੂੰ ਉਬਾਲਾਂਗੇ। ਜਿੰਨੇ ਨੂੰ ਆਪਣੀਆਂ ਛੋਲੇ ਉਬਲਦੇ ਆ, ਉਹਨੇ ਨੂੰ ਕੋਲੋਂ ਆਪਾਂ ਮਸਾਲੇ ਦੀ ਤਿਆਰੀ ਕਰ ਲਵਾਂਗੇ। ਕੀ ਕੀ ਇਹਦੇ ਵਿੱਚ ਪੈਣਾ, ਉਹ ਚੀਜ਼ਾਂ ਆਪਾਂ ਲੈ ਲਵਾਂਗੇ। ਸਭ ਤੋਂ ਪਹਿਲਾਂ ਤਾਂ ਮੈਂ 4 ਪਿਆਜ਼ ਪਾ ਲਏ ਸੀਗੇ, ਕਿਉਂਕਿ ਇਹਦੇ 'ਚ ਪਿਆਜ਼ ਜ਼ਿਆਦਾ ਜਾਂਦੇ। 2 ਮੀਡੀਅਮ ਕਰਦੇ ਟਮਾਟਰ ਪਾ ਲਏ ਸੀ, ਮੀਡੀਅਮ ਤੋਂ ਥੋੜ੍ਹੇ ਵੱਡੇ ਹੀ ਹੈ। ਥੋੜ੍ਹਾ ਜਿਹਾ ਲਸਣ ਲੈ ਲਿਆ ਸੀ ਅਤੇ ਥੋੜ੍ਹਾ ਜਿਹਾ ਅਦਰਕ। ਇਹਨਾਂ ਨੂੰ ਸਾਰਿਆਂ ਨੂੰ ਛਿੱਲ ਕੇ, ਧੋ ਸਵਾਰ ਕੇ ਅਤੇ ਕਟਿੰਗ ਕਰ ਲਿਆ ਸੀਗਾ। ਹੁਣ ਸਭ ਤੋਂ ਪਹਿਲਾਂ ਆਪਾਂ ਜਿਹੜੇ ਪਿਆਜ਼ ਹੈ, ਇਹਨਾਂ ਨੂੰ ਆਪਾਂ ਮਿਕਸੀ ਦੇ ਗ੍ਰਾਈਂਡਰ ਜਾਰ 'ਚ ਪਾ ਕੇ ਅਤੇ ਇਹਨਾਂ ਦਾ ਆਪਾਂ ਪੇਸਟ ਬਣਾ ਲਵਾਂਗੇ। ਲਓ ਜੀ, ਪੇਸਟ ਆਪਣਾ ਬਣ ਗਿਆ। ਤਾਂ ਹੁਣ ਇਹਨਾਂ ਨੂੰ ਆਪਾਂ ਕਰਾਂਗੇ ਸਾਈਡ 'ਤੇ। ਅਤੇ ਅਦਰਕ ਅਤੇ ਲਸਣ ਇਹ ਮੈਂ ਵਿੱਚ ਕਦੀ ਨਹੀਂ ਕੁੱਟੇਗੇ, ਮਤਲਬ ਕਿ ਇਹ ਮੈਂ ਲਸਣ ਅਦਰਕ ਤਾਂ ਹਮੇਸ਼ਾ ਭੁੰਨ ਕੇ ਹੀ ਪਾਉਂਦੀ ਹਾਂ, ਅਤੇ ਜਿਹੜੇ ਲਸਣ ਹੈ ਉਹ ਮੈਂ ਹਮੇਸ਼ਾ ਹੀ ਤਰੀ ਵਾਲੀ ਸਬਜ਼ੀ 'ਚ, ਗ੍ਰੇਵੀ ਵਾਲੀ ਸਬਜ਼ੀ ਦੇ ਵਿੱਚ ਕੁੱਟ ਕੇ ਹੀ ਪਾਉਂਦੀ, ਕਿਉਂਕਿ ਕੁੱਟੇ ਹੋਏ ਲਸਣ ਦਾ ਭੁੱਜੇ ਮਸਾਲੇ ਦੇ ਵਿੱਚ ਬਹੁਤ ਵਧੀਆ ਟੇਸਟ ਆਉਂਦਾ। ਤਾਂ ਲਓ ਜੀ, ਆਪਣਾ ਜਿੰਨੇ ਨੂੰ ਆਪਣੀ ਦੂਜੀ ਤਿਆਰੀ ਹੋਈ ਹੈ, ਉਹਨੇ ਨੂੰ ਆਪਣੇ ਛੋਲਿਆਂ ਨੂੰ 4 ਵਿਸਲਾਂ ਲੱਗ ਗਈਆਂ। 4 ਵਿਸਲਾਂ ਤੋਂ ਬਾਅਦ ਹੁਣ ਆਪਾਂ ਵੇਖਦੇ ਹਾਂ ਜੀ ਛੋਲੇ ਆਪਣੇ ਪੂਰੀ ਤਰ੍ਹਾਂ ਐਨ ਪੋਲੇ ਹੋ ਗਏ। ਤਾਂ ਇਹਨੂੰ ਆਪਾਂ ਵਿਚਲੇ ਜਿਹੜੇ ਆਪਾਂ ਔਲੇ ਪਾਏ ਸੀ ਨਾ, ਇਹਦਾ ਇਹੀ ਸੁੱਖ ਹੁੰਦਾ ਵੀ ਇਹ ਵਿੱਚ ਮਿਕਸ ਨਹੀਂ ਹੁੰਦੀ, ਖੁੱਲ੍ਹਣ ਦਾ ਡਰ ਨਹੀਂ ਹੁੰਦਾ ਗਾ ਫਿਲਟਰ ਦਾ। ਇਹਨੂੰ ਸਾਈਡ 'ਤੇ ਕੱਢ ਦੇਵਾਂਗੇ। ਅਤੇ ਹੁਣ ਛੋਲੇ ਜੇ ਆਪਾਂ ਵੇਖ ਲਈਏ, ਜੇ ਕੋਈ ਮਾੜੀ ਮੋਟੀ ਕਸਰ ਹੋਈ ਤਾਂ ਰੱਖ ਦਾਂਗੇ। ਵੈਸੇ 4 ਵਿਸਲਾਂ 'ਚ ਬਹੁਤ ਵਧੀਆ ਛੋਲੇ ਐਨ ਪੋਲੇ ਰੂੰ ਵਰਗੇ ਹੋ ਗਏ ਆ। ਤਾਂ ਹੁਣ ਇਹਨਾਂ ਨੂੰ ਆਪਾਂ ਕੱਢ ਲਵਾਂਗੇ ਕੁੱਕਰ ਦੇ ਵਿੱਚੋਂ, ਤਾਂ ਕੁੱਕਰ ਨੂੰ ਧੋ ਕੇ ਅਤੇ ਇਸੇ ਦੇ ਵਿੱਚ ਹੀ ਆਪਾਂ ਫਿਰ ਤੜਕਾ ਲਾਵਾਂਗੇ। ਕੜਛੀ ਕੁ ਦਾ ਵਾਰਾ ਮੈਂ ਸਰ੍ਹੋਂ ਦਾ ਤੇਲ ਪਾ ਲਿਆ। ਤਾਂ ਇਹਦੇ ਵਿੱਚ ਖੜੇ ਮਸਾਲੇ ਪਾਵਾਂਗੇ, ਜਵਿੱਤਰੀ, ਦਾਲਚੀਨੀ, ਥੋੜ੍ਹੀ ਜਿਹੀ ਕਾਲੀ ਮਿਰਚ ਅਤੇ 2 ਵੱਡੀਆਂ ਕਾਲੀਆਂ ਇਲਾਚੀਆਂ, ਇਹਨਾਂ ਦਾ ਅੱਗੋਂ ਮੂੰਹ ਖੋਲ੍ਹ ਕੇ ਮੈਂ ਵਿੱਚ ਪਾ ਰਹੀ ਹਾਂ, ਅਤੇ 3 ਲੌਂਗ ਅਤੇ 2 ਆਪਾਂ ਲੈ ਲਾਂਗੇ ਤੇਜ਼ ਪੱਤਾ।
ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਜਦੋਂ ਆਪਣਾ ਤੇਲ ਕਲਕ ਗਿਆ, ਥੋੜ੍ਹਾ ਜਿਹਾ ਟੈਂਪਰੇਚਰ ਥੋੜ੍ਹਾ ਜਿਹਾ ਡਾਊਨ ਕਰਨ ਤੋਂ ਬਾਅਦ ਫਿਰ ਆਪਾਂ ਪਾਵਾਂਗੇ। ਤਾਂ ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਤੇਲ ਦੇ ਵਿੱਚ ਭੁੰਨ ਲਵਾਂਗੇ। ਜਦੋਂ ਕਿ ਆਪਦਾ ਇਹ ਪੂਰਾ ਫਲੇਵਰ ਵਿੱਚ ਛੱਡ ਜਾਣਗੀਆਂ ਤੇਲ ਦੇ, ਤਾਂ ਫਿਰ ਉਸ ਤੋਂ ਬਾਅਦ ਆਪਾਂ ਅੱਧਾ ਚਮਚ ਪਾਵਾਂਗੇ ਜੀਰੇ ਦਾ। ਜੀਰਾ ਵੀ ਪਾਉਂਦੇ ਸਾਰ ਐਨ ਵਧੀਆ ਭੁੱਜ ਗਿਆ। ਤਾਂ ਹੁਣ ਵਿੱਚ ਪਾ ਦਾਂਗੇ ਫਾਈਨ ਚੌਪ ਕੀਤਾ ਹੋਇਆ ਅਦਰਕ। ਤਾਂ ਅਦਰਕ ਨੂੰ ਵੀ ਆਪਾਂ 1.5 ਕੁ ਮਿੰਟ ਆਪਾਂ ਭੁੰਨ ਲਵਾਂਗੇ। ਜਦੋਂ ਥੋੜ੍ਹਾ ਜਿਹਾ ਅਦਰਕ ਵੀ ਆਪਣਾ ਭੁੱਜ ਗਿਆ, ਤਾਂ ਫਿਰ ਆਪਾਂ ਜਿਹੜਾ ਆਪਣਾ ਹਮਾਮ ਦਸਤੇ ਦੇ ਵਿੱਚ ਕੁੱਟਿਆ ਹੋਇਆ ਲਸਣ ਹੈ ਨਾ, ਉਹ ਪਾਵਾਂਗੇ। ਜਦੋਂ ਇਸ ਤਰ੍ਹਾਂ ਕੁੱਟਿਆ ਹੋਇਆ ਲਸਣ ਆਪਾਂ ਪਾ ਕੇ ਮਸਾਲੇ 'ਚ ਭੁੰਨਦੇ ਆ ਨਾ, ਤਾਂ ਕੱਟੇ ਹੋਏ ਲਸਣ ਨਾਲੋਂ ਕੁੱਟੇ ਹੋਏ ਲਸਣ ਦਾ ਫਲੇਵਰ ਵੀ ਵਧੀਆ ਆਉਂਦੀ ਹੈ, ਸਮੈਲ ਵੀ ਵਧੀਆ ਆਉਂਦੀ ਹੈ, ਸਬਜ਼ੀ ਦਾ ਜਾਇਕਾ ਵੀ ਬਹੁਤ ਵਧੀਆ ਆਉਂਦਾ। ਤਾਂ ਹੁਣ ਲਸਣ ਵੀ ਜਦੋਂ ਭੁੱਜ ਗਿਆ, ਤਾਂ ਫਿਰ ਉਸ ਤੋਂ ਬਾਅਦ ਆਪਣਾ ਪਾ ਦੇਵਾਂਗੇ ਆਪਾਂ ਪਿਆਜ਼। ਪਿਆਜ਼ਾਂ ਦੀ ਪੇਸਟ ਪਾ ਕੇ ਉਹਨੂੰ ਵੀ ਆਪਾਂ ਥੋੜ੍ਹਾ ਜਿਹਾ ਪਹਿਲਾਂ ਭੁੰਨ ਲਵਾਂਗੇ ਚੰਗੀ ਤਰ੍ਹਾਂ। ਜਿੰਨੇ ਨੂੰ ਕੋਲੋਂ ਆਪਣੇ ਹਜੇ ਪਿਆਜ਼ ਭੁੱਜਦੇ, ਤਾਂ ਓਨੇ ਨੂੰ ਆਪਣੇ ਕੋਲੇ ਜਿਹੜੇ 2 ਟਮਾਟਰ ਹੈ, ਉਹਨਾਂ ਦੀ ਵੀ ਆਪਾਂ ਪੇਸਟ ਬਣਾ ਲਾਂਗੇ। ਤਾਂ ਲਓ ਜੀ, ਕੋਲੋਂ ਆਪਣਾ ਟਮਾਟਰਾਂ ਦੀ ਵੀ ਪੇਸਟ ਬਣਾ ਲਈ ਹੈ। ਤਾਂ ਹੁਣ ਵਿੱਚ ਭੁੱਜੇ ਹੋਏ ਮਸਾਲੇ ਦੇ ਵਿੱਚ ਆਪਾਂ ਨਮਕ ਮਿਰਚ ਮਸਾਲਾ ਪਾਵਾਂਗੇ। ਨਮਕ, ਲਾਲ ਮਿਰਚ, ਹਲਦੀ ਪਾਊਡਰ, ਕਾਲੀ ਮਿਰਚ, ਧਨੀਆ ਪਾਊਡਰ, ਦੇਗੀ ਮਿਰਚ 1 ਚਮਚ। ਤਾਂ ਮਤਲਬ ਨਮਕ ਮਿਰਚ ਮਸਾਲੇ ਤੁਸੀਂ ਆਪਦੀ ਟੇਸਟ ਦੇ ਅਕੋਰਡਿੰਗ ਪਾਓ। ਤਾਂ ਹੁਣ ਜਦੋਂ ਇਹਨਾਂ ਨੂੰ ਮਸਾਲਿਆਂ ਨੂੰ ਵੀ ਥੋੜ੍ਹਾ ਜਿਹਾ ਸੇਕ ਲਵਾ ਲਾਂਗੇ, ਭੁੰਨ ਲਾਂਗੇ, ਤਾਂ ਉਸ ਤੋਂ ਬਾਅਦ ਆਪਾਂ ਪਾ ਦੇਵਾਂਗੇ ਉੱਤੋਂ ਟਮਾਟਰ ਦੀ ਪੇਸਟ। ਟਮਾਟਰ ਦੀ ਪੇਸਟ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਵਾਂਗੇ। ਜਦੋਂ ਭੁੱਜ ਗਿਆ ਚੰਗੀ ਤਰ੍ਹਾਂ, ਫਿਰ ਆਪਾਂ ਉਸੇ ਮਿਕਸੀ ਦੇ ਗ੍ਰੈਂਡਰ ਜਾਰ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਕੇ ਮਸਾਲੇ ਦੇ ਵਿੱਚ ਪੈਣ ਜੋਗਾ, ਤਾਂ ਫਿਰ ਉਹਨੂੰ ਆਪਾਂ ਚੰਗੀ ਤਰ੍ਹਾਂ ਬਾਅਦ ਦੇ ਵਿੱਚ ਫਿਰ ਤੋਂ ਭੁੰਨ ਲਵਾਂਗੇ ਪਾਣੀ ਪਾਉਣ ਤੋਂ ਬਾਅਦ ਵੀ। ਜਦੋਂ ਪਾਣੀ ਪਾਉਣ ਤੋਂ ਬਾਅਦ ਵੀ ਐਨ ਵਧੀਆ ਭੁੱਜ ਗਿਆ, ਤਾਂ ਹੁਣ ਮਸਾਲਾ ਵੀ ਭੁੱਜ ਗਿਆ ਆਪਣਾ। ਤਾਂ ਹੁਣ ਇਹਦੇ ਵਿੱਚ ਜਿਹੜੇ ਆਪਣੇ ਉਬਲੇ ਹੋਏ ਛੋਲੇ ਹੈ, ਉਹ ਪਾ ਦੇਵਾਂਗੇ। ਮਾਰਕੀਟ ਵਾਲੇ ਤਾਂ ਥੋੜ੍ਹੇ ਜਿਹੇ ਛੋਲੇ ਰੱਖ ਲੈਂਦੇ, ਉਹਦੇ ਵਿੱਚ ਕੁੱਟ ਕੇ ਵਿੱਚ ਪਾ ਦਿੰਦੇ ਹੋਰ ਵੀ ਜ਼ਿਆਦਾ ਮਤਲਬ ਗ੍ਰੇਵੀ ਨੂੰ ਥਿੱਕ ਕਰਨ ਲਈ, ਪਰ ਆਪਾਂ ਕੁੱਟ ਕੇ ਨਹੀਂ ਪਾਵਾਂਗੇ। ਮੈਂ ਵੈਸੇ ਹੀ ਗ੍ਰੇਵੀ ਥੋੜ੍ਹੀ ਜਿਹੀ ਘੱਟ ਹੀ ਰੱਖੀ ਹੈ ਵੀ ਜਿੰਨੀ ਕੁ ਵਧੀਆ ਉਹ ਲੱਗਦੀ ਹੈ ਸਬਜ਼ੀ ਦੇ ਵਿੱਚ। ਲਓ ਜੀ, ਉਸ ਤੋਂ ਬਾਅਦ ਆਪਾਂ ਫਿਰ 3-4 ਵਿਸਲਾਂ ਵੱਜਣ ਤੋਂ ਬਾਅਦ ਆਪਾਂ ਕੁੱਕਰ ਦਾ ਢੱਕਣ ਖੋਲ੍ਹ ਲਿਆ। ਤਾਂ ਕੋਲੋਂ ਮੈਂ ਜਦੋਂ ਇਹ ਬਣ ਰਹੇ ਸੀ ਤਾਂ ਕੋਲੋਂ ਮੈਂ ਪਨੀਰ ਕੱਟ ਲਿਆ ਸੀਗਾ। ਪਨੀਰ ਦੀ ਕਟਿੰਗ ਕਰਨ ਤੋਂ ਬਾਅਦ ਆਪਾਂ ਪਨੀਰ ਵੀ ਵਿੱਚ ਪਾ ਦੇਵਾਂਗੇ।
ਲਓ ਜੀ, ਇਹ ਤੁਹਾਡੀ ਆਪਦੀ ਮਰਜ਼ੀ ਹੈ ਵਿੱਚ ਪਨੀਰ ਪਾਉਣਾ ਹੈ ਤਾਂ, ਤੇ ਨਹੀਂ ਤਾਂ ਛੋਲੇ ਤਾਂ ਆਪਣੇ ਪੂਰੇ ਬਣ ਕੇ ਆਪਣੇ ਕੋਲ ਇਸ ਟਾਈਮ ਤੇ ਹੀ ਰੈਡੀ ਹੈ। ਤਾਂ ਹੁਣ ਆਪਾਂ ਪਨੀਰ ਪਾਉਣ ਤੋਂ ਬਾਅਦ ਵੀ ਨਾ ਥੋੜ੍ਹਾ ਜਿਹਾ ਉੱਪਰੋਂ ਢੱਕਣ, ਵੈਸੇ ਨਹੀਂ ਵਿਸਲ ਨਹੀਂ ਲਾਵਾਂਗੇ, ਤਾਂ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਉੱਪਰੋਂ ਆਪਾਂ ਢੱਕਣ ਦੇ ਕੇ ਤਾਂ 2-4 ਮਿੰਟ ਆਪਾਂ ਸਬਜ਼ੀ ਨੂੰ ਪਕਾ ਲਾਂਗੇ ਹੋਰ ਵੀ, ਜਿਹੜਾ ਮਸਾਲਿਆਂ ਦਾ ਫਲੇਵਰ ਹੈ ਜਿਹੜਾ ਆਪਣੇ ਪਨੀਰ ਦੇ ਵਿੱਚ ਵੀ ਆ ਜੇ ਵਧੀਆ। ਜ਼ਿਆਦਾ ਨਹੀਂ ਪਕਾਵਾਂਗੇ ਆਪਾਂ, ਕਿਉਂਕਿ ਨਹੀਂ ਫਿਰ ਜ਼ਿਆਦਾ ਪਕਾਇਆ ਹੋਇਆ ਪਨੀਰ ਹਾਰਡ ਹੋ ਜਾਂਦਾ ਹੁੰਦਾ। ਤਾਂ ਲਓ ਜੀ, ਇਹ ਆਪਣੀ ਬਣ ਕੇ ਵਿੱਚੋਂ ਆਪਾਂ ਫਿਰ ਜਿਹੜੇ ਦਿਸਦੇ ਆ ਤਾਂ ਖੜੇ ਮਸਾਲੇ ਕੱਢ ਦੇਵਾਂਗੇ, ਜਿਵੇਂ ਕਿ ਤੇਜ਼ ਪੱਤਾ ਜਾਂ ਦਾਲਚੀਨੀ ਵਗੈਰਾ ਹੋਏ। ਤਾਂ ਹੁਣ ਆਪਾਂ ਇਹਦੀ ਕਰਾਂਗੇ ਪਲੇਟਿੰਗ। ਵੇਖਣ ਤੋਂ ਹੀ ਕਿੰਨੇ ਵਧੀਆ ਲੱਗ ਰਹੇ। ਤਾਂ ਲਓ ਜੀ, ਉਹ ਪੰਜਾਬੀ ਖਾਣਾ ਹੀ ਕੀ ਹੋਇਆ ਜਿਹਦੇ ਵਿੱਚ ਉੱਤੋਂ ਦੀ ਦੇਸੀ ਘਿਓ ਨਾ ਹੋਵੇ। ਪੰਜਾਬੀਆਂ ਦੇ ਆਲਮੋਸਟ ਸਬਜ਼ੀ ਦੇ ਵਿੱਚ ਹੀ ਉੱਪਰੋਂ ਦੇਸੀ ਘਿਓ ਪੈਂਦਾ ਹੀ ਪੈਂਦਾ। ਤਾਂ ਵਿੱਚ ਆਪਾਂ ਉੱਤੋਂ ਪਾ ਦੇਵਾਂਗੇ ਦੇਸੀ ਘਿਓ ਤੇ ਹਰਾ ਧਨੀਏ ਨਾਲ ਆਪਾਂ ਗਾਰਨਿਸ਼ ਕੀਤੀ ਹੈ।
ਲਓ ਜੀ ਵੀਵਰਸ, ਅੰਮ੍ਰਿਤਸਰੀ ਛੋਲੇ ਬਣ ਕੇ ਆਪਣੇ ਕੋਲੇ ਰੈਡੀ ਹੈ, ਜਿਹੜੇ ਕਿ ਭਾਵੇਂ ਕਿਸੇ ਵੀ ਪਰੌਂਠੇ ਨਾਲ, ਰੋਟੀ ਨਾਲ, ਨਾਨ ਨਾਲ, ਕਿਸੇ ਵੀ ਤਰ੍ਹਾਂ ਦੀ ਪੂਰੀ ਨਾਲ ਆਪਾਂ ਖਾ ਸਕਦੇ ਹਾਂ, ਜਿਹੜੇ ਕਿ ਬਣਾਉਣੇ ਬਹੁਤ ਆਸਾਨ ਹੈ ਤੇ ਬਣਦੇ ਬਹੁਤ ਟੇਸਟੀ ਹੈ। ਉੱਪਰੋਂ ਆਪਾਂ ਗਾਰਨਿਸ਼ ਕੀਤਾ ਦੇਸੀ ਘਿਓ ਨਾਲ ਤੇ ਹਰੇ ਧਨੀਏ ਦੇ ਪੱਤੇ ਨਾਲ। ਤਾਂ ਵੀਵਰਸ, ਅਗਰ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਇਹਨੂੰ ਲਾਈਕ ਕਰਨਾ, ਫੈਮਿਲੀ ਫਰੈਂਡ ਦੇ ਨਾਲ ਸ਼ੇਅਰ ਕਰਨਾ, ਔਰ ਜੋ ਵੀਵਰਸ ਮੇਰੇ ਚੈਨਲ ਤੇ ਫਸਟ ਟਾਈਮ ਵੀਡੀਓ ਵੇਖਦੇ ਰਹੇ ਹੈ, ਪਲੀਜ਼ ਉਹਨਾਂ ਨੂੰ ਰਿਕੁਐਸਟ ਹੈ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਘੰਟੀ ਵਾਲਾ ਬਟਨ ਆਲ ਤੇ ਪ੍ਰੈਸ ਕਰਨਾ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਔਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਵੀ ਤੁਹਾਨੂੰ ਅੰਮ੍ਰਿਤਸਰੀ ਛੋਲਿਆਂ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਤਾਂ ਮੇਰੀ ਸਾਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ thank you.